ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਸਥਾਨ ਗੁਰਦੁਆਰਾ ਖੂਹ ਭਾਈ ਮੰਝ ਸਾਹਿਬ ਦੇ ਨਾਂ ਤੇ ਬਣਿਆ ਹੋਇਆ ਹੈ, ਜਿਸ ਦੀ ਤਿਆਰੀ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਭਾਈ ਮੰਝ ਸਾਹਿਬ ਦਾ ਨਾਮ, ਪਹਿਲਾ ਨਾਮ ਤੀਰਥਾ ਸੀ, ਜੋ ਕਿ ਹੁਸ਼ਿਆਰਪੁਰ ਦੇ ਰਹਿਣ ਵਾਲੇ ਸਨ। ਸਖੀ ਸਰਵਰ ਦੇ ਪੱਕੇ ਉਪਾਸਕ ਸਨ। ਇਹ ਸਖੀ ਸਰਵਰ ਦੇ ਹਰ ਸਾਲ ਸੰਗ ਲਿਜਾ ਕੇ ਦਰਸ਼ਨ ਕਰਦੇ ਹੁੰਦੇ ਸਨ ਤੇ ਸੰਗ ਸੱਦਣ ਤੋਂ ਬਾਅਦ ਆਉਂਦਿਆਂ ਹੋਇਆਂ ਸ੍ਰੀ ਅੰਮ੍ਰਿਤਸਰ ਸਾਹਿਬ ਰੁਕਣ ਦੀ ਇਹਨਾਂ ਦੀ ਇੱਛਾ ਹੋਈ, ਜਿਸ ਤੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਬਚਨ ਸੁਣ ਕੇ ਇਹਨਾਂ ਦੇ ਮਨ ਵਿੱਚ ਉਤਸ਼ਾਹ, ਪ੍ਰੇਰਨਾ ਜਾਗਰਤੀ ਹੋਈ ਤੇ ਇਹਨਾਂ ਨੇ ਸਤਿਗੁਰੂ ਜੀ ਕੋਲੋਂ ਮੰਗ ਮੰਗੀ ਕਿ ਸਤਿਗੁਰੂ ਜੀ, ਸਾਨੂੰ ਸਿੱਖੀ ਬਖਸ਼ੋ। ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਨੇ ਕਿਹਾ, ਭਾਈ ਪੁਰਖਾ, ਸਿੱਖੀ ਏਦਾਂ ਨਹੀਂ ਟਿਕਦੀ। ਪਹਿਲਾਂ ਆਪਣੇ ਘਰ ਦੇ ਵਿੱਚ ਜਾ ਕੇ ਜੋ ਪੀਰਖਾਨਾ ਹੈ, ਉਹਨੂੰ ਢਾਓ ਤੇ ਸਰਵਰ ਸਖੀ ਦੀ ਪੂਜਾ ਕਰਨੀ ਛੱਡੋ ਤੇ ਫਿਰ ਸਿੱਖੀ ਮਿਲੇਗੀ। ਫਿਰ ਭਾਈ ਤੀਰਥਾ ਜੀ ਆਪਣੇ ਸਿੰਘਾਂ ਦੇ ਨਾਲ ਹਰ ਸਾਲ ਨਿਗਾਹੇ ਜਾਇਆ ਕਰਦੇ ਸੀ। ਵਾਪਸ ਆਉਣ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਵਾਸਤੇ ਇਹਨਾਂ ਦੇ ਅੰਦਰ ਜਾਗਰਤੀ ਪੈਦਾ ਹੋਈ, ਜੋ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਅੰਮ੍ਰਿਤਸਰ ਸਾਹਿਬ ਵਿਖੇ ਸਰੋਵਰ ਦੀ ਸੇਵਾ ਕਰਾ ਰਹੇ ਸਨ। ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਮਿਲਣ ਤੇ ਭਾਈ ਤੀਰਥਾ ਜੀ ਨੇ ਮੰਗ ਰੱਖੀ, ਸਤਿਗੁਰੂ ਜੀ, ਸਾਨੂੰ ਸਿੱਖੀ ਬਖਸ਼ਿਸ਼ ਕਰੋ। ਪਰ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਿਹਾ ਵੀ ਪੁਰਖਾ, ਦੋ ਜਗ੍ਹਾ ਸਿੱਖੀ ਨਹੀਂ ਟਿਕਦੀ, ਜਿਸ ਦਾ ਬਚਨ ਮੰਨ ਕੇ ਤੁਸੀਂ ਆਪਣੇ ਗ੍ਰਹਿ ਵਿਖੇ ਜਾਓ, ਪਿੰਡ ਜਾਓ ਤੇ ਪੀਰਖਾਨੇ ਨੂੰ ਢਾਓ। ਤੇ ਸਤਿਗੁਰੂ ਦਾ ਬਚਨ ਮੰਨ ਕੇ ਭਾਈ ਤੀਰਥਾ ਜੀ ਆਪਣੇ ਨਗਰ ਹੁਸ਼ਿਆਰਪੁਰ ਮਾਈ ਕੰਗ ਵਿਖੇ ਗਏ ਤੇ ਜਾ ਕੇ ਸਤਿਗੁਰੂ ਜੀ ਦੇ ਬਚਨ ਨੂੰ ਸੰਪੂਰਨਤਾ ਕੀਤਾ। ਸਾਹਿਬ ਜਿਹੜਾ ਪੀਰਖਾਨਾ ਬਣਿਆ ਸੀ ਦੋਨੇ ਹੀ, ਉਹਨਾਂ ਨੂੰ ਢਾਹ ਦਿੱਤਾ। ਉਸ ਤੋਂ ਬਾਅਦ ਸਤਿਗੁਰੂ ਜੀ ਦੇ ਕੋਲ ਅੰਮ੍ਰਿਤਸਰ ਵਿਖੇ ਭਾਈ ਤੀਰਥਾ ਜੀ ਆ ਗਏ। ਭਾਈ ਤੀਰਥਾ ਜੀ ਨੂੰ ਉਹਨਾਂ ਕਿਹਾ ਵੀ ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤਾ ਵੀ ਪੁਰਖਾ, ਹੁਣ ਤੁਸੀਂ ਸਤਿਗੁਰੂ ਜੀ ਦੇ ਲੰਗਰ ਦੀ ਸੇਵਾ ਕਰਨੀ ਹੈ।
ਸਤਿਗੁਰੂ ਜੀ ਨੇ ਭਾਈ ਤੀਰਥਾ ਜੀ ਨੂੰ ਲੱਕੜਾਂ ਦੀ ਸੇਵਾ ਕਰ ਦਿੱਤੀ, ਜੋ ਕਿ ਗੁਰੂ ਕੇ ਲੰਗਰ ਵਾਸਤੇ ਬਾਲਣ ਜ਼ਰੂਰੀ ਸੀ। ਭਾਈ ਤੀਰਥਾ ਜੀ ਕੁਛ ਚਿਰ ਲੱਕੜਾਂ ਦੀ ਸੇਵਾ ਕਰਦੇ ਰਹੇ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪੁੱਛਿਆ ਕਿ ਭਾਈ ਤੀਰਥਾ ਜੀ, ਤੁਸੀਂ ਪ੍ਰਸ਼ਾਦਾ ਕਿੱਥੋਂ ਛਕਦੇ ਹੋ? ਤੇ ਭਾਈ ਤੀਰਥਾ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਫਰਮਾਇਆ ਕਿ ਸਤਿਗੁਰੂ ਜੀ, ਜਿਹੜਾ ਪ੍ਰਸ਼ਾਦਾ ਹੈ ਉਹ ਅਸੀਂ ਲੰਗਰ ਵਿੱਚੋਂ ਛਕਦੇ ਹਾਂ। ਕਹਿੰਦੇ ਪਏ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ, ਪੁਰਖਾ, ਏਦਾਂ ਨਹੀਂ ਕੰਮ ਚੱਲਣਾ, ਹੋਰ ਤਰੀਕਾ ਕੋਈ ਲੱਭੋ। ਤੇ ਭਾਈ ਤੀਰਥਾ ਜੀ ਨੇ ਲੱਕੜਾਂ ਦੀਆਂ ਰੋਜ਼ਾਨਾ ਦੋ ਪੰਡਾਂ ਲਿਆਉਣੀਆਂ, ਇੱਕ ਪੰਡ ਜਿਹੜੀ ਹੈ ਲੰਗਰ ਦੇ ਵਿੱਚ ਦੇਣੀ, ਦੂਸਰੀ ਬਾਹਰ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਨਾ ਸ਼ੁਰੂ ਕੀਤਾ। ਅਰਸਾ ਬੀਤਣ ਤੇ ਬਾਅਦ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ ਫੇਰ ਬਚਨ ਬਿਲਾਸ ਹੋਏ। ਇੱਕ ਦਿਨ ਅਚਾਨਕ ਹਨੇਰੀ ਆ ਗਈ, ਜਿਹਦੇ ਵਿੱਚ ਕਿ ਉਹ ਭਾਈ ਤੀਰਥਾ ਜੀ, ਜਿਨ੍ਹਾਂ ਦਾ ਅੱਜ ਕੱਲ੍ਹ ਨਾਮ ਭਾਈ ਮੰਝ ਹੈ, ਉਹ ਲੱਕੜਾਂ ਦੀ ਸੇਵਾ ਕਰਦੇ ਹੋਏ ਸਿਰ ਤੇ ਪੰਡ ਰੱਖੀ ਹੋਈ ਸੀ, ਜੰਗਲ ਦੇ ਵਿੱਚੋਂ ਨਿਕਲੇ ਸਨ। ਇਹ ਪਹਿਲੇ ਸਮੇਂ ਸੁਲਤਾਨਵਿੰਡ ਦੇ ਪਿੰਡ ਨਾਲ ਜੰਗਲ ਹੋਇਆ ਕਰਦੇ ਸਨ, ਜਿਹਦੇ ਵਿੱਚੋਂ ਹਨੇਰੀ ਦੀ ਪੰਡ ਨੂੰ ਨਾ ਝੱਲਦੇ ਹੋਏ ਇਸ ਖੂਹ ਦੇ ਵਿੱਚ ਆਣ ਕੇ ਡਿੱਗੇ। ਸਾਰੀ ਰਾਤ ਭਾਈ ਤੀਰਥਾ ਜੀ ਜਾਪ ਕਰਦੇ ਰਹੇ, ਲੱਕੜਾਂ ਉਹਨਾਂ ਸਾਰੀ ਰਾਤ ਸਿਰ ਤੇ ਰੱਖੀਆਂ। ਸ਼ਾਮ ਦਾ ਟਾਈਮ ਹੋਇਆ, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਝਾਤੀ ਮਾਰੀ ਕਿ ਭਾਈ ਤੀਰਥਾ ਜੀ ਲੰਗਰ ਦੇ ਵਿੱਚ ਨਹੀਂ ਆਏ, ਕਿੱਥੇ ਹਨ? ਸਤਿਗੁਰੂ ਨੇ ਅੰਤਰਜਾਮੀ ਧਿਆਨ ਧਾਰ ਕੇ ਭਾਈ ਮੰਝ ਸਾਹਿਬ ਜੀ ਨੂੰ ਖੂਹ ਦੇ ਵਿੱਚ ਡਿੱਗਾ ਡਿੱਠਾ, ਜਿਹਦੇ ਨਾਲ ਸਤਿਗੁਰੂ ਜੀ ਨੇ ਬਚਨ ਕੀਤਾ ਸਿੱਖਾਂ ਨੂੰ ਕਿ ਆਓ ਜੀ ਆਪਾਂ ਚੱਲੀਏ, ਭਾਈ ਤੀਰਥਾ ਜੀ, ਜਿਨ੍ਹਾਂ ਦਾ ਨਾਮ ਭਾਈ ਮਾਝੀ ਹਨ, ਇਹ ਖੂਹ ਦੇ ਵਿੱਚ ਡਿੱਗੇ ਹਨ, ਉਹਨਾਂ ਨੂੰ ਆਪਾਂ ਬਾਹਰ ਕੱਢਣਾ ਹੈ। ਤੇ ਨਾਲ ਸਿੱਖਾਂ ਦੇ ਨਾਲ ਸਤਿਗੁਰੂ ਜੀ ਨੰਗੇ ਪੈਰੀਂ ਤੂਤ ਸਾਹਿਬ ਗੁਰਦੁਆਰੇ ਤੋਂ ਚੱਲਦੇ ਹੋਏ ਗੁਰਦੁਆਰਾ ਖੂਹ ਭਾਈ ਮੰਝ ਸਾਹਿਬ ਵਿਖੇ ਪਹੁੰਚੇ, ਜਿੱਥੇ ਕਿ ਭਾਈ ਮੰਝ ਸਾਹਿਬ ਖੂਹ ਦੇ ਵਿੱਚ ਡਿੱਗੇ ਸਨ। ਇੱਥੇ ਆਣ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤਾ ਕਿ ਭਾਈ ਪੁਰਖਾ, ਲੱਕੜਾਂ ਸੁੱਟ ਦਿਓ, ਤੁਸੀਂ ਰੱਸਾ ਫੜ ਕੇ ਬਾਹਰ ਆ ਜਾਓ। ਭਾਈ ਤੀਰਥਾ ਜੀ ਨੇ ਬਚਨ ਕੀਤਾ, ਮਹਾਰਾਜ, ਅਸੀਂ ਬਾਅਦ ਚ ਆਵਾਂਗੇ, ਪਹਿਲਾਂ ਲੱਕੜਾਂ ਕੱਢੋ ਜਿਹੜੇ ਗੁਰੂ ਘਰ ਲੰਗਰ ਤਿਆਰ ਹੋ ਸਕੇ। ਇੰਨਾ ਬਚਨ ਕਰਨ ਤੇ ਲੱਕੜਾਂ ਦੀਆਂ ਗੱਠੀਆਂ ਬਾਹਰ ਕੱਢੀਆਂ ਗਈਆਂ। ਉਸ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਜੀ ਨੇ, ਸਿੱਖਾਂ ਨੇ ਰੱਸਾ ਪਾ ਕੇ ਭਾਈ ਤੀਰਥਾ ਜੀ ਨੂੰ ਬਾਹਰ ਕੱਢਿਆ। ਬਾਹਰ ਕੱਢਣ ਤੋਂ ਬਾਅਦ ਭਾਈ ਤੀਰਥਾ ਜੀ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗਲਵੱਕੜੀ ਦੇ ਵਿੱਚ ਲਿਆ ਤੇ ਬਚਨ ਕੀਤਾ, ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ, ਜਗ ਲੰਘਣ ਹਾਰਾ। ਤੇ ਸਤਿਗੁਰੂ ਜੀ ਨੇ ਫੇਰ ਬਚਨ ਕੀਤਾ ਤੇ ਭਾਈ ਤੀਰਥਾ ਜੀ ਨੇ ਬਚਨ ਕੀਤਾ, ਸਤਿਗੁਰੂ ਜੀ, ਸਾਡੇ ਕੋਲੋਂ ਤੁਸੀਂ ਇੰਨੀ ਪ੍ਰੀਖਿਆ ਲੈ ਲਈ ਹੈ ਤੇ ਕਿਰਪਾ ਕਰਿਓ, ਅਗਲੇ ਸਮੇਂ ਦੇ ਵਿੱਚ ਸਿੱਖਾਂ ਕੋਲੋਂ ਇੰਨੀ ਪਰਖ ਨਹੀਂ ਦਿੱਤੀ ਜਾਣੀ, ਇਮਤਿਹਾਨ ਚੋਂ ਪਾਸ ਨਹੀਂ ਹੋਣੇ। ਇੱਕ ਕਿਰਪਾ ਕਰੋ, ਗੁਰੂ ਕਾ ਲੰਗਰ ਸੰਗਤਾਂ ਕੋਲੋਂ ਨਾ ਖੋਹਿਓ, ਸੰਗਤਾਂ ਵਿੱਚ ਜੋ ਲੰਗਰ ਹੈ ਉਹ ਚੱਲਦਾ ਰਹੇ ਤੇ ਪ੍ਰਥਾ ਨੂੰ ਕਾਇਮ ਰੱਖਿਆ ਜਾਵੇ, ਗੁਰੂ ਦੀ ਪ੍ਰਥਾ ਨੂੰ ਕਾਇਮ ਰੱਖਿਆ ਜਾਵੇ। ਉਹ ਅੱਜ ਸਾਲਾਨਾ ਜੋੜ ਮੇਲੇ ਦੇ ਸਬੰਧ ਵਿੱਚ 19 ਮਾਰਚ ਤੋਂ ਲੈ ਕੇ 31 ਤਰੀਕ ਤੱਕ ਲੜੀ ਸ੍ਰੀ ਅਖੰਡ ਪਾਠ ਸਾਹਿਬ ਚੱਲ ਰਹੀ ਹੈ। 1 ਤਰੀਕ ਨੂੰ ਸਾਲਾਨਾ ਜੋੜ ਮੇਲੇ ਦਾ ਸਮਾਗਮ ਜਿਹੜਾ ਹੈ ਸ੍ਰੀ ਅਖੰਡ ਪਾਠ ਸਾਹਿਬ ਸਾਧ ਸੰਗਤ ਵੱਲੋਂ ਰੱਖਿਆ ਜਾਣਾ ਹੈ, ਜਿਸ ਦੇ 3 ਤਰੀਕ ਨੂੰ 11 ਵਜੇ ਭੋਗ ਪੈਣੇ ਹਨ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਣ ਕੇ ਗੁਰੂ ਘਰ ਦੀ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।